ਸਮਾਣਾ ਦੇ ਪਿੰਡ ਕਕਰਾਲਾ ਦੀ ਇੱਕ ਲੜਕੀ ਸਹਿਨਾਜ, ਜੋ ਕਿ ਪਾਤੜਾਂ ਵਿਖੇ ਇੱਕ ਆਈਲੈਟਸ ਕੇਂਦਰ ਦੇ ਵਿੱਚ ਪੜ੍ਹਾਉਂਦੀ ਹੈ ਅਤੇ ਉਸ ਦਾ ਇੱਕ ਐਕਸੀਡੈਂਟ ਹੋਇਆ ਹੈ। ਉਸਕੀ ਹਾਲਤ ਗੰਭੀਰ ਹੈ, ਬੇਹੋਸ਼ੀ ਕੀ ਹਾਲਤ ਵਿੱਚ ਨਹੀਂ ਹੈ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਪਰਿਵਾਰ ਦੇ ਲੋਕ ਇਲਾਜ ਲਈ ਲੈ ਕੇ ਆਏ ਹੈ। ਹੁਣ ਪੁਲਿਸ ਨੇ ਜਾਂਚ ਕਰਨਾ ਹੀ ਹੈ ਵੀ ਕਿੱਥੇ ਐਕਸੀਡੈਂਟ ਹੋਇਆ ਹੈ, ਪਾਤੜਾਂ ਹੋਇਆ ਹੈ ਕਿ ਰਸਤੇ 'ਚ ਹੋਇਆ ਹੈ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਇਸ ਟਾਈਮ ਉਸ ਲੜਕੀ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਪਟਿਆਲਾ ਰਜਿੰਦਰਾ ਹਸਪਤਾਲ ਰੈਫਰ ਕੀਤਾ ਹੈ।
ਨਸੀਮਾ ਜੀ, ਸਹਿਨਾਜ ਜੀ। ਹਾਂਜੀ, ਪਾਤੜਾਂ ਜਾਂਦੇ ਨੇ।
ਕਿਹੜੇ ਪਿੰਡ ਤੋਂ?
ਕਕਰਾਲੇ ਤੋਂ ਜੀ।
ਅੱਛਾ, ਉੱਥੇ ਪੜ੍ਹਾਉਂਦੀ ਹੈ?
ਹਾਂਜੀ, ਸਵੇਰੇ ਇਹ 8 ਵਜੇ ਵਗ ਗਈ ਸੀ ਜੀ। ਸਾਨੂੰ ਤਾਂ ਜੀ 9-10 ਵਜੇ ਪਤਾ ਲੱਗਿਆ ਜੀ ਐਕਸੀਡੈਂਟ ਦਾ ਇਹਦਾ।
ਫਿਰ ਉਸ ਟਾਈਮ
ਨਹੀਂ ਜੀ, ਆਏ ਨਹੀਂ ਸੀ ਹਜੇ ਇਹ।
ਸਾਨੂੰ ਨਹੀਂ ਪਤਾ ਲੱਗਿਆ ਜੀ।
ਸਾਨੂੰ ਤਾਂ ਅਸੀਂ ਘੰਟਾ 2 ਘੰਟੇ ਬਾਅਦ ਸਾਨੂੰ ਜੀ ਘਰੇ ਪਹੁੰਚੇ ਨੇ ਇਹ, ਸਾਨੂੰ ਫੇਰ ਪਤਾ ਲੱਗਿਆ ਜੀ ਇਹਨਾਂ ਦਾ।
ਮੇਰਾ ਨਾਮ ਨਾਇਬ ਖਾਂ ਜੀ। ਇਹ ਸਾਡੀ ਬੇਟੀ ਓ ਸਮਝੋ ਜੀ। ਨਹੀਂ, ਸਾਨੂੰ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ। ਨਹੀਂ, ਹਲੇ ਕਿਤੇ ਨਹੀਂ ਕਤਾ ਕਰਿਆ ਪਤਾ। ਅਸੀਂ ਇਹਨੂੰ ਪਹਿਲਾਂ ਹਸਪੀਟਲ ਦੇ ਵਿੱਚ ਲੈ ਕੇ ਆਏ ਜੀ।
ਇਹ ਡੇਲੀ ਜਾਂਦੀ ਹੈ ਪਾਤੜਾਂ?
ਡੇਲੀ ਅਪ ਡਾਊਨ ਕਰਦੇ ਨੇ ਜੀ।
ਕੀ ਦੱਸਿਆ ਨਾ?
ਇਹਦਾ ਨਾਮ ਜੀ ਸ਼ਹਿਨਾਜ਼ ਹੈ, 26 ਕੁ ਸਾਲ ਦੀ ਹੈ ਲੜਕੀ। ਇਹਦਾ ਵੀ ਇੱਕ ਐਕਸੀਡੈਂਟ ਹੋਇਆ ਸੜਕ ਤੇ ਜਾਂਦੇ ਦਾ, ਪਿੱਛੋਂ ਕੋਈ ਵਹੀਕਲ ਨਾਲ ਐਕਸੀਡੈਂਟ ਹੋਇਆ ਇਹਦਾ, ਆ ਕੇ ਮਾਰਿਆ ਹੈਗਾ। ਇਹਦੇ ਫੇਸ ਤੇ ਕਾਫੀ ਫ੍ਰੈਕਚਰ ਆਏ ਨੇ, ਮਲਟੀਪਲ ਫ੍ਰੈਕਚਰ ਨੇ ਜੀ, ਮੈਗਜ਼ਰੀ ਹੱਡੀਆਂ ਦਾ ਕਹਿੰਦਾ। ਅਸੀਂ ਇਹਦੀ ਪ੍ਰੀਲਿਮਿਨਰੀ ਟ੍ਰੀਟਮੈਂਟ ਕਰਤੀ ਹੈ, ਹੁਣ ਪੀਆਈ ਵੀ ਕਰ ਦਿੱਤੀ ਗਈ ਹੈ ਤੇ ਬਾਕੀ ਇਹਦੀ ਫਿਰ ਪਲੇਟਿੰਗ ਵਗੈਰਾ ਹੋਏਗੀ ਫੇਸ ਤੇ, ਜਿਹੜੀ ਹੱਡੀਆਂ ਟੁੱਟੀਆਂ ਨੇ ਉਹ ਪਟਿਆਲੇ ਹੋਏਗੀ ਜੀ, ਰਜਿੰਦਰਾ 'ਚ।
ਰੈਫਰ ਕਰੋਗੇ?
ਹਾਂਜੀ, ਫਿਰ ਸਰ ਰੈਫਰ ਕਰ। ਇਹ ਸਵੇਰੇ ਆਈ ਹੈ ਜੀ, 10:30, 10:30 ਵਜੇ ਦੇ ਨੇੜੇ ਤੇੜੇ ਆਈ ਹੈ ਇਹ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.